ਖੇਡ ਕਲੱਬ ਦੇ ਕਪਤਾਨ ਵਰਿੰਦਰ ਪਿਸਲ ਭਿੰਡਰਾਂ ਵਾਲੇ ਦਾ ਮੇਰੀ ਬੇਨਤੀ ਹੈ, ਸੁਖਰਾਜ ਜੀ, ਮਾਤਾ ਜੀ ਹੁਣੀ, ਉਹਨਾਂ ਦੇ ਫਾਦਰ ਸਾਹਿਬ ਪਿਸਲ ਦੇ, ਉਹ ਵੀ ਪੁੱਜੇ ਹੋਏ ਆ। ਸਾਰਿਆਂ ਨੂੰ ਨਾਲ ਲੈ ਕੇ ਬਾਈ ਬਲਜਿੰਦਰਾ ਭਿੰਡਰ, ਲੱਭੀ ਨੰਗਲ, ਰਾਜੂ ਨੰਗਲ, ਜੰਟਾ ਨੰਗਲ ਤੇ ਜੱਗੀ ਰਾਮੂ ਵਾਲੀਏ ਦਾ ਵੱਡਾ ਰੋਲ ਤੇ ਜੀਵਨ ਢਿੱਲੋਂ ਦਾ ਤੇ ਨਾਲ ਨਹਿਰੂ ਭਲੂਰ ਦਾ, ਜਿਨ੍ਹਾਂ ਨੇ ਮੇਰੇ ਵੀਰੋ ਕੈਨੇਡਾ ਦੇ ਵਿੱਚ ਹੀ ਆਖ ਦਿੱਤਾ ਸੀ ਵੀ ਆਪਾਂ ਜਿਉਣ ਵਾਲੀ ਹੈ। ਜੀਵਨ ਢਿੱਲੋਂ ਨੇ ਤੇ ਨਹਿਰੂ ਭਲੂਰ ਨੇ ਵਾਅਦਾ ਕੀਤਾ ਸੀ ਵੀ ਆਪਾਂ ਇਹ ਵੱਡੀ ਗੱਡੀ ਜਿਹੜੀ ਸਾਰੇ ਮਾਲਵਾ ਦੇ ਪ੍ਰਮੋਟਰਾਂ ਨੂੰ ਨਾਲ ਲੈ ਕੇ ਪਿਸਟਲ ਭਿੰਡਰਾਂ ਵਾਲੇ ਨੂੰ ਦਵਾਂਗੇ। ਜੀਵਨ ਢਿੱਲੋਂ ਦਾ, ਅਵਤਾਰ ਨਹਿਰੂ ਦਾ, ਰਾਮੋਲੀਏ ਜੱਗੀ ਦਾ ਤੇ ਬਾਈ ਬਲਜਿੰਦਰੇ ਦੇ ਪਿੰਡ ਦਾ ਇਹ ਮੁੰਡਾ ਹੈ, ਬਾਈ ਬਲਜਿੰਦਰੇ ਦੀ ਟੀਮ ਲਈ ਖੇਡਦਾ ਲੱਭੀ ਨੰਗਲ, ਗੁਰਜੀਤ ਮੰਗੜ, ਰਾਜੂ ਤੇ ਜੰਟੇ ਨੰਗਲ, ਉਹਨਾਂ ਦੇ ਅੱਜ ਵੱਡੇ ਕੱਪ ਦੇ ਪਿਸਟਲ ਦਾ ਸਨਮਾਨ ਸੁਖਰਾਜ ਦੇ ਬੋਲ।
ਵੱਡਾ ਸਨਮਾਨ ਕਹਿੰਦੇ ਭਿੰਡਰਾਂ ਵਾਲੇ ਪਿਸਟਲ ਦਾ ਹੋ ਰਿਹਾ ਹੈ। ਪਾਲ ਸਿੰਘ ਜੀ ਤੂਰ ਹੋਣਾ ਦੇ ਪਰਿਵਾਰ ਨੂੰ ਮੁਬਾਰਕਬਾਦ। ਮੁਖਤਿਆਰ ਸਿੰਘ ਜੀ ਤੂਰ ਤੇ ਮਾਤਾ ਸੁਖਜੀਤ ਕੌਰ ਦੀਆਂ ਅੱਖਾਂ ਦਾ ਤਾਰਾ ਵਰਿੰਦਰ ਸਿੰਘ ਤੂਰ ਦਾ ਵੱਡਾ ਸਨਮਾਨ ਹੋ ਰਿਹਾ ਹੈ। ਲੈ ਵੀ ਪਿਸਟਲ, ਬਹੁਤ ਬਹੁਤ ਮੁਬਾਰਕਾਂ। ਭੈਣ ਰਮਨਪ੍ਰੀਤ ਕੌਰ ਨੂੰ ਵੀ ਮੁਬਾਰਕਾਂ ਤੇ ਨਾਲ ਰਾਜੂ ਖੋਸੇ ਦੇ ਜਿਹੜੇ ਪਰਿਵਾਰਕ ਮੈਂਬਰ ਆਏ ਆ, ਸਰਦਾਰ ਅਸ਼ਰ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ। ਸੇਵਕ ਸਿੰਘ ਸਰਪੰਚ, ਜੀਤ ਖੋਸੇ ਹੋਣੀ, ਨਿਰਮਲ ਪ੍ਰਧਾਨ ਹੋਣੀ, ਜਿੰਨੇ ਵੀ ਯਾਰ ਦੋਸਤ ਆਏ ਆ, ਸਾਰਿਆਂ ਨੂੰ ਮੁਬਾਰਕਾਂ। ਇੱਕ ਵਾਰੀ ਭਿੰਡਰਾਂ ਵਾਲੇ ਪਿਸਟਲ ਲਈ ਤਾੜੀਆਂ ਮਾਰਿਓ ਜ਼ੋਰਦਾਰ। ਲੰਮੇ ਸਮੇਂ ਤੋਂ ਟਾਪ ਦਾ ਪ੍ਰਦਰਸ਼ਨ ਕਰਦਾ ਆ ਰਿਹਾ। ਪਹਿਲਾਂ ਬਜਰੀ Kabaddi ਸਿਰੇ ਦੀ ਖੇਡਿਆ ਤੇ ਮਾਲਵੇ ਦੀ ਖੇਡ ਕਲੱਬ ਦਾ ਬਤੌਰੇ ਕਪਤਾਨ ਜਦੋਂ ਇਸ ਟੀਮ ਦਾ ਮੁੱਢ ਵੱਜਿਆ, ਪਹਿਲੇ ਦਿਨ ਤੋਂ ਲੈ ਕੇ ਵੱਡੇ ਰੋਲ ਅਦਾ ਕੀਤੇ ਆ। ਇੱਕ ਵਾਰੀ ਵਰਿੰਦਰ ਲਈ ਤਾੜੀਆਂ ਹੋਰ ਜ਼ੋਰਦਾਰ।
ਬਹੁਤ ਬਹੁਤ ਮੁਬਾਰਕਾਂ। ਹੁਣ ਜਿਹੜੇ ਮੋਟਰਸਾਈਕਲ ਦਿੱਤੇ ਜਾਣਗੇ, ਜਿਹੜੇ ਜਿਹੜੇ ਖਿਡਾਰੀਆਂ ਦੇ ਸਨਮਾਨ ਹੋਣੇ, ਉਹ ਬੁਲਟਾਂ ਤੇ ਬਿਰਾਜਮਾਨ ਹੋ ਜਾਣ। ਸੁਖਵੀਰ ਗੁਰੂ ਸਰ, ਅਮਨ ਲੋਹਾਰਾ, ਸ਼ੰਟੀ ਘਰਾਚੋ, ਅਰਸ਼ ਲੋਹਾਰਾ, ਬਾਦਲ ਸੇਖਾ, ਇਹ ਸਾਰੇ ਖਿਡਾਰੀਆਂ ਨੂੰ, ਹਰਮਨ ਘੋਲੀਆ ਤੇ ਰਾਜੂ ਖੋਸੇ ਕੋਟਲੇ ਵਾਲਾ, ਇਹ ਸਾਰੇ ਬੁਲਟਾਂ ਤੇ ਆ ਜਾਣਗੇ, ਇਹ ਸਾਰੇ ਆ ਜਾਣਗੇ। ਪਹਿਲਾਂ ਖਿਡਾਰੀਆਂ ਦੇ ਮਾਨ ਸਨਮਾਨ ਦਿੱਤੇ ਜਾਣਗੇ ਸਾਰੇ ਖਿਡਾਰੀ। ਬੇਨਤੀ ਮੇਰੀ ਸਾਰੇ ਬਾਈ ਬਲਜਿੰਦਰੇ ਹੋਣੀ, ਬਾਈ ਜੱਗੀ ਹੋਣੀ, ਮੀਤ ਹੇਰ ਜੀ, ਲੱਭੀ ਨੰਗਲ ਜੀ, ਸਾਰੇ ਇਕੱਠੇ ਕਰ ਲਓ ਜੀ ਮੋਟਰਸਾਈਕਲ। ਇੱਕ ਵਾਰ ਲਾਈਨ ਦੇ ਵਿੱਚ ਸਾਰੇ ਇਹ ਮੋਟਰਸਾਈਕਲ ਲਾ ਲਿਓ।
ਬਰਾਬਰ ਜੇ ਕਰ ਲਓ, ਬਰਾਬਰ ਜੇ ਕਰ ਲਓ, ਸਾਰੇ ਜਣੇ ਬਰਾਬਰ ਬਰਾਬਰ ਕਰ ਲਓ। ਵੱਡੇ ਮਾਨ ਸਨਮਾਨ ਗੱਗੀ ਲੋਪੋ, ਸੰਦੀਪ ਨੰਗਲ ਵੀ Kabaddi ਕਲੱਬ ਮਾਲਵਾ ਦੇ ਪ੍ਰਮੋਟਰਾਂ ਦੇ ਵੱਲੋਂ ਇਹਨਾਂ ਮੁੰਡਿਆਂ ਦੇ ਸਨਮਾਨ ਹੋ ਰਿਹਾ। ਸਾਰੇ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਬਾਈ ਕਮਿੱਕਰ ਔਕੜ ਜਿੱਥੇ ਵੀ ਹੈ, ਪਲੀਜ਼ ਉਹ ਆ ਜਾਵੇ ਤੇ ਕੁਲਦੀਪ ਕਲੇਰ ਜੀ, ਬੇਨਤੀ ਹੈ ਮੇਰੀ, ਕਮਿੱਕਰ ਔਕੜ ਤੇ ਕੁਲਦੀਪ ਕਲੇਰ ਜਿੱਥੇ ਵੀ ਹੋਣ ਜਲਦੀ ਨਾਲ ਆ ਜਾਣ।
ਸਾਰੇ ਖਿਡਾਰੀ ਜਿਹੜੇ ਮੋਟਰਸਾਈਕਲਾਂ ਦੇ ਲਾਗੇ ਆ ਜਾਣ।
ਬਾਈ ਬੱਬੂ ਪੱਤੋ ਜੀ, ਸੁਖ ਬਰਾੜ ਤੇ ਰਾਜੂ ਪੱਤੋ, ਉਹਨਾਂ ਨੂੰ ਵੀ ਬੇਨਤੀ ਹੈ, ਉਹ ਵੀ ਆ ਜਾਣਗੇ। ਬਾਈ ਬੱਬੀ ਪੱਤੋ, ਸੁਖ ਬਰਾੜ, ਰਾਜੂ ਹੁਣੀ, ਰਾਮ ਘੋਲੀ ਹੁਣੀ, ਜੇ ਵੀਰ ਸਾਰੇ ਇੱਥੇ ਆ ਤੇ ਸਾਰੇ ਆ ਜਾਣਗੇ। ਮੇਰੀ ਬੇਨਤੀ ਬਾਈ ਲੱਭੀ ਉਹਨਾਂ ਨੂੰ, ਜੱਗੀ ਉਹਨਾਂ ਨੂੰ ਵੀ ਇੱਕ ਇੱਕ ਮੋਟਰਸਾਈਕਲ ਦੇ ਨਾਲ ਆਪਾਂ ਤਸਵੀਰਾਂ ਕਰਾਉਣੀਆਂ ਸ਼ੁਰੂ ਕਰ ਦਈਏ। ਸਾਰੇ ਖਿਡਾਰੀਆਂ ਨੂੰ ਆ ਕੇ ਆਪਾਂ ਜਿਹੜੇ ਸਾਰਿਆਂ ਦੇ ਨਾਲ ਤਸਵੀਰਾਂ ਕਰਾ ਲਈਏ। ਸੁਖਰਾਜ ਜੀ, ਕੱਲੇ ਕੱਲੇ ਪਲੇਅਰ ਦਾ।
ਜ਼ਿਕਰ ਕਰ ਦਿਓ।
ਬਹੁਤ ਵੱਡੇ ਮਾਨ ਸਨਮਾਨ ਗੁਰੂ ਸਰੀਏ ਸੁਖਵੀਰ ਦਾ ਸਨਮਾਨ ਹੋ ਰਿਹਾ ਫਰੀਦਕੋਟੀਆ। ਇੱਕ ਬੁਲਟ ਫਰੀਦਕੋਟ ਜਾਣਾ, ਇੱਕ ਬੁਲਟ ਕਹਿੰਦੇ ਲੋਹਾਰੇ ਜਾਣਾ। ਅਰਸ਼ ਲੋਹਾਰਾ ਵੀ ਬਹੁਤ ਵਧੀਆ ਖਿਡਾਰੀ ਸਾਡੀ ਖੇਡ Kabaddi ਦਾ, ਅਰਸ਼ ਲੋਹਾਰੇ ਨੂੰ ਵੀ ਮੁਬਾਰਕਾਂ। ਇਹ ਵੀ ਰਾਮੂ ਵਾਲੀ ਜੱਗੀ ਉਹਨਾਂ ਦੇ ਸੱਦੇ ਤੇ ਨਿਊਜ਼ੀਲੈਂਡ ਖੇਡ ਕੇ ਆਇਆ। ਨਾਲ ਹਰਮਨ ਘੋਰੀਏ ਨੂੰ ਵੀ ਮੁਬਾਰਕਾਂ।
ਸੁਖ ਬਰਾੜ ਤੇ ਰਾਜੂ ਪੱਤੋ, ਬੱਬੀ ਪੱਤੋ ਪਲੀਜ਼ ਇੱਕ ਮਿੱਕਰ ਔਗੜੇ ਆ ਜਾਣ। ਖਿਡਾਰੀਆਂ ਨੂੰ ਬੁਲਟ ਮੋਟਰਸਾਈਕਲ ਮਾਲਵਾ ਦੇ ਟੀਮ ਦੇ ਪਲੇਅਰਾਂ ਨੂੰ ਬੁਲਟ ਜਿਹੜੇ ਉਹ ਦਿੱਤੇ ਜਾ ਰਹੇ ਹੈ। ਸਾਰੇ ਪ੍ਰਮੋਟਰਾਂ ਨੂੰ ਬੇਨਤੀ ਹੈ, ਬਾਈ ਬਲਜਿੰਦਰਾ ਭਿੰਡਰ, ਗੇਲਾ ਭਿੰਡਰ, ਪ੍ਰਿੰਸ ਆਇਆ ਹੋਇਆ ਕੈਨੇਡਾ ਤੋਂ,
ਨਾਲ ਸ਼ਾਂਤੀ ਘਰਾਚੋ ਦਾ ਇੱਕ ਬੁਲਟ।
ਸੋਮਾ ਘਰਾਚੋ ਜੀ ਵੀ ਇਸ ਸਨਮਾਨ ਦੇ ਵਿੱਚ ਸੁਖਰਾਜ ਆ ਜਾਣਗੇ।
ਕਰਨ ਘਰਾਚੋ ਤੇ ਸੋਮਾ ਘਰਾਚੋ।
ਕਮਿਕਰ ਔਗੜ, ਸਾਰਿਆਂ ਦਾ ਧੰਨਵਾਦ।
ਜੱਸੂ ਨੰਗਲ ਨੂੰ ਬੇਨਤੀ ਹੈ ਜੀ, ਜੱਸੂ ਨੰਗਲ ਵੀ ਸਾਡਾ ਵੀਰ ਆ ਜਾਵੇ। ਜੱਸੂ ਨੰਗਲ, ਅਮਨਾ ਲੋਹਾਰਾ, ਮੈਂ ਵੀ ਸੇਵਕਾ ਬਲਟੋਇਆ, ਤੇਰਾ ਵੀ ਧੰਨਵਾਦ। ਇਹਨਾਂ ਹਸੀਨ ਪਲਾਂ ਨੂੰ ਕੈਮਰੇ ਦੀ ਅੱਖ ਦੇ ਵਿੱਚ ਕੈਦ ਕੀਤਾ ਜਾ ਰਿਹਾ ਹੈ। ਇਹ ਸਾਰੇ ਸਾਡੇ ਵੀਰ ਨੇ, ਸਾਰਿਆਂ ਨੂੰ ਮੁਬਾਰਕਾਂ। ਫਿਰ ਤੇ ਚੀਮੇ ਨੂੰ, ਭਿੰਡਰਾਂ ਵਾਲੇ ਪਿਸਟਲ ਨੂੰ, ਅਮਨੇ ਲੋਹਾਰੇ ਨੂੰ, ਨਾਲ ਸ਼ਾਂਤੀ ਘਰਾਚੋ ਨੂੰ।
ਮੇਰੀ ਬੇਨਤੀ ਵੀ ਸਾਰਿਆਂ ਦਾ ਮੀਤ ਹੇਰ ਜੀ ਦੀ, ਅੰਮ੍ਰਿਤਪਾਲ ਸੁਖਾਨੰਦ ਜੀ ਦੀ ਤਸਵੀਰ ਕਰਾ ਦਿਓ। ਗੁਰਜੀਤ ਜੀ, ਲੱਭੀ ਜੀ, ਸੁਖ ਬਰਾੜ ਹੋਣੀ, ਸਾਰੇ ਵੀਰ ਨਾਲ ਹੋ ਜਾਣਗੇ। ਇਹ ਯਾਦਗਾਰੀ ਤਸਵੀਰਾਂ, ਇੱਕ ਫੋਟੋ ਹੋ ਜਾਵੇ ਸਾਰੇ ਖਿਡਾਰੀ।
ਸਨੈਪਚੈਟਾਂ, ਸਟੋਰੀਆਂ, ਸਟੇਟਸ ਗੱਲਾਂ ਚੱਲਣਗੀਆਂ। ਆ ਬਾਉਂਸਰ ਵੀਰਾਂ ਨੂੰ ਬੇਨਤੀ ਵੀ ਥੋੜਾ ਜਿਹਾ ਸਾਥ ਦਿਓ ਆ ਕੇ ਯਾਰ ਵੀਰ।
ਖੇਡ ਪੰਜਾਬੀ ਦੇ ਆਖੇ ਵੀ ਮਾਲਵੇ ਦੇ ਖੇਡ ਪ੍ਰਮੋਟਰਾਂ ਨੇ ਅੱਜ ਪੈਂਤੀ ਲੱਖ ਦਾ ਲੋਹਾ ਜਿਹੜਾ ਮੇਰੇ ਵੀਰੋ ਇਹ ਵਹੀਕਲ ਜਿਹੜੇ ਖਿਡਾਰੀਆਂ ਦੇ ਵਿੱਚ ਮਾਨ ਸਨਮਾਨ ਦੇ ਵਿੱਚ ਦਿੱਤੇ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲੱਭੀ ਨੰਗਲ ਦਾ ਮੇਲਾ ਕੁੱਬਿਆਂ ਦੇ ਗੁਰਜੀਤ ਬਾਂਗਰ ਦਾ, ਹਰੀਪੁਰੀ ਇਕਬਾਲ ਦਾ, ਗੁਰਦੀਪ ਨੰਗਲ ਦਾ ਤੇ ਜੋਤ ਤੇ ਗੌਤਮ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਵੱਡਾ ਮਾਨ ਸਨਮਾਨ ਸੁਖਰਾਜ ਜੀ।
ਵੱਡੀ ਮੁਬਾਰਕਬਾਦ ਸਾਰੇ ਭਰਾਵਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਨੰਗਲ ਦੇ Kabaddi Cup ਦਾ। ਅੱਜ ਦਾ ਇਹ ਦਿਨ ਯਾਦਗਾਰੀ ਹੋਵੇਗਾ, ਇਤਿਹਾਸਕ ਹੋਵੇਗਾ ਵੀ ਇੱਕੇ ਦਿਨ ਇੰਨੇ ਬੁਲਟ, ਦੋ ਥਾਰ ਗੱਡੀਆਂ, Kabaddi ਦੇ ਇਹਨਾਂ ਸਟਾਰਾਂ ਦਾ ਸਨਮਾਨ ਹੋਇਆ। ਸਾਰੇ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਇੱਕ ਵਾਰੀ ਫੇਰ ਤੋਂ ਸੁਖਵੀਰ ਗੁਰੂਸਰੀਆ, ਹਰਮਨ ਘੋਰੀਆ, ਉਧਰ ਕਹਿੰਦੇ ਰਾਜੂ ਖੋਸਾ ਕੋਟਲਾ, ਅਰਸ਼ ਲੋਹਾਰਾ, ਜੰਟੀ ਘਰਾਚੋ, ਸਾਰੇ ਭਰਾਵਾਂ ਨੂੰ ਮੁਬਾਰਕਾਂ। ਹਰਤਾ ਚੀਮੇ ਵਾਲਾ, ਹਰਮਿੰਦਰ ਸਿੰਘ ਖੱਟੜਾ ਕੈਨੇਡਾ ਤੋਂ ਕਹਿੰਦੇ ਵੱਡੀ ਮੁਬਾਰਕਬਾਦ ਪੁੱਜਦੀ ਕਰਦੇ ਆ ਕਰਤੇ ਦੀ ਗੱਡੀ ਲਈ, ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਹੈ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਾਂਗੇ।
ਲਖਵੀਰ ਪੱਤੋ ਜੀ ਉਹਨਾਂ ਦਾ ਧੰਨਵਾਦ ਹੈ। ਨਹਿਰੂ ਭਲੂਰ ਤੇ ਜਿਉਣ ਵਾਲੀ ਜੀਵਨ ਢਿੱਲੋਂ ਦਾ ਬਹੁਤ ਵੱਡਾ ਰੋਲ ਹੈ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ। ਸਾਰੇ ਖਿਡਾਰੀਆਂ ਦਾ ਯਾਦਗਾਰੀ ਤਸਵੀਰਾਂ ਸੁਖਰਾਜ ਜੀ। ਬਾਈ ਬਲਜਿੰਦਰ ਭਿੰਡਰ ਨੂੰ ਬੇਨਤੀ ਵੀ ਪਲੀਜ਼ ਇਧਰ ਅਮਨੇ ਉਹਨਾਂ ਦੇ ਬੋਟ ਕੋਲੇ ਆ ਜਾਵੇ। ਬਾਈ ਬਲਜਿੰਦਰਾ ਭਿੰਡਰ, ਸੁਖ ਬਰਾੜ ਹੋਣੀ ਬੇਨਤੀ ਹੈ ਸਾਰੇ ਖਿਡਾਰੀਆਂ ਨਾਲ ਯਾਦਗਾਰੀ ਤਸਵੀਰਾਂ, ਕਿਉਂਕਿ ਸਾਰੇ ਪਲੇਅਰਾਂ ਨੂੰ ਬਾਈ ਬਲਜਿੰਦਰਾ ਇੰਗਲੈਂਡ ਲੈ ਕੇ ਗਿਆ ਹੈ ਇਸ ਕਲੱਬ ਵੱਲੋਂ।
ਸਾਰੇ ਖਿਡਾਰੀਆਂ ਨਾਲ ਯਾਦਗਾਰੀ ਤਸਵੀਰਾਂ, ਫਿਰਤੇ ਚੀਮੇ ਨੂੰ ਵੀ ਮੁਬਾਰਕਬਾਦ, ਸਵਰਗੀ ਮੇਜਰ ਸਿੰਘ ਚਹਿਲ ਉਹਨਾਂ ਦੇ ਸਾਰੇ ਪਰਿਵਾਰ ਨੂੰ ਮੁਬਾਰਕਾਂ ਵੀ ਅੱਜ ਫਿਰਤੇ ਚੀਮੇ ਦਾ ਵੱਡਾ ਮਾਨ ਸਨਮਾਨ ਹੋਇਆ ਹੈ। ਵੀ ਫਿਰਤੇ ਜਿਉਂਦਾ ਪਰਿਵਾਰ ਨੂੰ ਵੀ ਮੁਬਾਰਕਬਾਦ ਹੈ। ਸਵਰਗੀ ਸਰਦਾਰ ਹਰਬੰਸ ਸਿੰਘ ਜੀ ਪੰਚ ਉਹਨਾਂ ਦੇ ਪਰਿਵਾਰ ਨੂੰ ਵੀ ਮੁਬਾਰਕਬਾਦ, ਸਾਰਿਆਂ ਨੂੰ ਮੁਬਾਰਕਾਂ। ਤੇ ਸ਼ਿੰਦੇ ਦੇ ਮੁੰਡੇ ਨੂੰ ਵੀ ਮੁਬਾਰਕਾਂ ਵੀ ਸ਼ਿੰਦੇ ਦੇ ਮੁੰਡੇ ਦਾ ਅੱਜ ਨੰਗਲ ਦੇ ਮੇਲੇ ਦੇ ਵੱਡਾ ਮਾਣ ਹੋਇਆ। ਸ਼ਿੰਦੇ ਦੇ ਮੁੰਡੇ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਹੈ ਵੀ ਪੈਸਲਾ ਜਿਉਂਦਾ ਰਹਿ। ਇਹ ਪੁਰਾਣੀ ਰੀਤ ਸੀ ਜਿਹੜੀ ਅੱਜ ਨੰਗਲ 'ਚ ਪੂਰੀ ਹੋਈ ਹੈ, ਇਹ ਪੁਰਾਣੀ ਰੀਤ ਸੀ ਜਿਹੜੀ ਮਾਲਵੇ ਦੇ ਵੱਡੇ ਪ੍ਰਮੋਟਰਾਂ ਨੇ ਪੂਰੀ ਕੀਤੀ ਹੈ। ਇਹ ਵੀ ਪੈਸਲਾ ਬਹੁਤ ਬਹੁਤ ਮੁਬਾਰਕਾਂ, ਵੱਡੇ ਮਾਨ ਸਨਮਾਨ ਹੋਇਆ। ਸਾਰੇ ਭਰਾਵਾਂ ਨੂੰ, ਸਾਰੇ ਯਾਰਾਂ ਦੋਸਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਹੁਣ ਗਰਾਊਂਡ ਦਾ ਚੱਕਰ ਲਾਇਆ ਜਾਵੇਗਾ ਬਾਈ ਬਲਜਿੰਦਰ ਪਿੰਡਰ ਹੋਣਾ ਨੂੰ, ਜੱਗੀ ਰਾਮੂਵਾਲੀਆ ਤੇ ਅਵਤਾਰ ਸਿੰਘ ਨਹਿਰੂ ਕੈਨੇਡਾ ਤੋਂ ਤੱਕਦਾ ਹੋਣਾ।
ਅਵਤਾਰ ਸਿੰਘ ਨਹਿਰੂ ਭਲੂਰ ਦਾ ਵੀ ਬਹੁਤ ਵੱਡਾ ਸਹਿਯੋਗ ਹੈ। ਨਹਿਰੂ ਵੀ ਯਾਰਾਂ ਦਾ ਯਾਰ, ਜੋ ਕੁਝ ਕਹਿ ਦਿੰਦਾ ਤੇ ਬੋਲ ਭਗਾ ਦਿੰਦਾ, ਉਸ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ।
ਜੀਵਨ ਢਿੱਲੋਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲੈ ਵੀ ਸੁਖਰਾਜ, ਗੱਡੀ ਤੇ ਕਿਸੇ ਨੇ ਹੋਰ ਨੇ ਅਨਾਉਂਸ ਕੀਤੀ ਤੇ ਪੈ ਗਈ, ਫਿਰ ਤੈਨੂੰ ਪਤਾ ਵੀ ਹੁਣ ਨਾਮ ਲਾਮ ਇੱਥੋਂ ਦਾ ਵੀ ਹੁਣ ਨਾਮ ਲਾਮ ਇੱਥੋਂ ਚੱਲ।
ਚਲੋ ਚਲੋ, ਪਰਮਾਤਮਾ
ਇਹ ਮਾਲਵੇ ਵਾਲੇ ਆ, ਕੱਢ ਦਿੰਦੇ ਆ ਗੱਡੇ। ਵਿਸ਼ੇਸ਼ ਤੌਰ ਤੇ ਧੰਨਵਾਦ।
ਪਰਮਾਤਮਾ ਪਰਮਾਤਮਾ ਉਹਨਾਂ ਦਾ ਵੀ ਭਲਾ ਕਰੇ, ਉਹ ਵੀ ਆਪਣੇ ਵੀਰ ਨੇ, ਭਰਾ ਨੇ, ਕੋਈ ਗੱਲ ਨਹੀਂ, ਵਾਧੇ ਘਾਟੇ ਜ਼ਿੰਦਗੀ ਚੱਲਦੇ ਰਹਿੰਦੇ ਆ। ਹੁਣ ਗਰਾਊਂਡ ਦਾ ਚੱਕਰ ਲਾਇਆ ਜਾਵੇਗਾ।
ਇੱਕ ਮਿੰਟ ਰੁਕ ਜਾਓ ਜੀ, ਇੱਕ ਮਿੰਟ ਬਾਈ। ਕਮੇਕਰ ਤੇ ਸੁਖ ਬਰਾੜ ਹੋਣੀ। ਕੁਲਦੀਪ ਜੀ ਆਜੋ, ਕਲੇਰ ਸਾਹਿਬ, ਰਾਜੂ, ਇੱਕ ਫੋਟੋ ਕਰਾ ਲਿਓ ਯਾਦਗਾਰੀ ਪਲੀਜ਼, ਯਾਦਗਾਰੀ ਸਾਰਿਆਂ ਦੇ ਨਾਲ, ਸਾਰੇ ਖਿਡਾਰੀ, ਰਾਜੂ ਹੁਣੀ ਵੀਰ, ਇਹ ਯਾਦਗਾਰੀ ਤਸਵੀਰਾਂ ਇਹਨਾਂ ਖੇਡ ਪ੍ਰਮੋਟਰਾਂ ਦੀ ਬਦੌਲਤ ਹੀ ਇਹ ਵੱਡੇ ਮਾਨ ਸਨਮਾਨ ਜਿਹੜੇ ਦਿੱਤੇ ਜਾ ਰਹੇ ਆ।
ਜੱਸੂ ਨੰਗਲ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਲੈ ਵੀ ਜੱਸੂ, ਤੈਨੂੰ ਵੀ ਮੁਬਾਰਕਾਂ, ਸ਼ਿੰਦੇ ਦਾ ਵੀ ਬਹੁਤ ਧੰਨਵਾਦ। ਸਾਰੇ ਸਾਡੇ ਵੀਰ ਨੇ, ਭਰਾ ਨੇ, ਯਾਰ ਦੋਸਤ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਵੱਡੇ ਮਾਨ ਸਨਮਾਨ ਅੱਜ ਬੁਲਟ ਨੰਗਲ ਚੋਂ ਜਾਣਗੇ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਆਹ ਲਾਈਟਾਂ ਥੋੜੀਆਂ ਜਿਹੀਆਂ ਮੱਧਮ ਕਰ ਲਓ ਤਾਂ ਜੋ ਫੋਟੋ ਵਧੀਆ ਤਰੀਕੇ ਨਾਲ ਆ ਜਾਣ। ਕੁਲਦੀਪ ਕਲੇਰ ਦਾ, ਕਮਿਕ ਰੌਕਰ ਦਾ, ਬੱਬੀ ਪੱਤੋ ਦਾ, ਰਾਜੂ ਪੱਤੋ ਦਾ, ਸਾਰੇ ਵੀਰਾਂ ਦਾ, ਜਿੰਨੇ ਵੀ ਤੁਸੀਂ ਆਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ।
ਕੈਨੇਡਾ ਤੋਂ ਵਰਿੰਦਰ ਡਾਲਰ ਦਾ ਵੀ ਧੰਨਵਾਦ, ਅਕਾਲ ਗਾਜੀ ਦੇ ਗੁਰਭੇਜ ਦਾ ਵੀ ਧੰਨਵਾਦ ਹੈ। ਇਹ ਬੁਲਟ ਗੱਡੀਆਂ ਮਾਨ ਸਨਮਾਨ ਦੇ ਵਿੱਚ ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ।
ਜ਼ੋਰਦਾਰ ਤਾੜੀਆਂ।
ਫਾਈਨਲ ਦੀਆਂ ਟੀਮਾਂ ਵੀ ਜਲਦੀ ਦੇ ਨਾਲ ਆ ਜਾਣ, ਫਾਈਨਲ ਮੈਚ ਦੀਆਂ ਟੀਮਾਂ ਵੀ ਉਹ ਵੀ ਜਲਦੀ ਨਾਲ ਆ ਜਾਣ।
ਭਾਈ ਜਿੱਥੋਂ ਜਿੱਥੋਂ ਬੁਲਟ ਲੰਘਦੇ ਇਹਨਾਂ ਨੇ ਤਾੜੀਆਂ ਜ਼ਰੂਰ ਮਾਰੋ, ਜ਼ੋਰਦਾਰ ਜ਼ੋਰਦਾਰ ਤਾੜੀਆਂ। ਉਸ ਤੋਂ ਪਿੱਛੇ ਸ਼ਿੰਦਾ ਮੋਟਰਸਾਈਕਲ ਚਲਾ ਰਿਹਾ, ਜੱਸੂ ਨੰਗਲ ਦਾ ਮਾਨ ਸਨਮਾਨ। ਉਸ ਤੋਂ ਪਿੱਛੇ ਹਰਮਨ ਘੋਰੀਆ ਤੇ ਕਾਲਾ ਟਾਰੀ ਵਾਲਾ ਮੋਟਰਸਾਈਕਲ ਚਲਾ ਰਿਹਾ, ਨਾਲ ਜੱਗੀ ਰਾਮੂ ਵਾਲਾ ਜਾਦੂ ਲੰਗਿਆਂ ਮੋਟਰਸਾਈਕਲ ਚਲਾ ਰਿਹਾ, ਹਰਸ਼ ਲੋਹਾਰੇ ਦਾ ਮਾਨ ਸਨਮਾਨ ਹੈ। ਇਧਰ ਬਾਦਲ ਸੇਖੇ ਵਾਲਾ, ਮਾੜੀ ਵਾਲਾ ਲੱਖਾ, ਅਮਰਾ ਲੋਹਾਰਾ ਤੇ ਨਾਲ ਕਹਿੰਦੇ ਗੁਰਪ੍ਰੀਤ ਵਰੇ ਸਾਹਿਬ ਦਾ, ਸ਼ੰਟੀ ਘਰਾਚੋ ਤੇ ਕਰਨ ਘਰਾਚੋ, ਸਾਰੇ ਵੀਰਾਂ ਨੂੰ ਮੁਬਾਰਕਾਂ। ਪਿਸਟਲ ਦੇ ਦਾਦੀ ਜੀ ਮਾਤਾ ਸੁਰਜੀਤ ਕੌਰ ਜੀ, ਉਹ ਵੀ ਸਾਡੇ ਦਰਮਿਆਨ ਆਏ ਹੋਏ ਆ, ਉਹਨਾਂ ਨੂੰ ਵੀ ਅਸੀਂ ਮੁਬਾਰਕਬਾਦ ਦਿੰਦੇ ਆ। ਪਾਲ ਸਿੰਘ ਤੂਰ ਦਾ ਪਰਿਵਾਰ, ਮੁਖਤਿਆਰ ਸਿੰਘ ਤੂਰ ਦਾ ਪਰਿਵਾਰ ਤੇ ਮਾਤਾ ਸੁਰਜੀਤ ਕੌਰ ਕੈਨੇਡਾ ਤੋਂ ਤੱਕਦੀ ਹੋਣੀ ਹੈ ਵੀ ਮੇਰੇ ਪੁੱਤਰ ਦਾ ਸਨਮਾਨ ਨੰਗਲ ਦੇ ਵਿੱਚ ਹੋ ਰਿਹਾ ਹੈ ਵੱਡੀ ਗੱਡੀ ਦੇ ਨਾਲ। ਭੈਣ ਰਮਨਪ੍ਰੀਤ ਕੌਰ ਕੈਨੇਡਾ ਤੋਂ ਤੱਕਦੀ ਹੋਣੀ ਹੈ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕ। ਵਿਸ਼ੇਸ਼ ਯਾਦ ਮੇਰੇ ਵੀਰੋ, ਮਹਾਨ Kabaddi ਖਿਡਾਰੀ ਲੋਪੋ ਵਾਲੇ ਗੱਗੀ ਦੀ ਯਾਦ, ਜਿਹਦੀ ਯਾਦ ਦੇ ਵਿੱਚ ਇਹ ਟੀਮ ਬਣੀ। ਗਲੇਡੀਏਟਰ ਦਾ ਘਾਟਾ ਪਿਆ, ਉਹਦਾ ਨਾਂ ਜੋੜਿਆ ਗਿਆ ਗੱਗੀ ਲੋਪੋ ਐਂਡ ਸੰਦੀਪ ਨੰਗਲੰਬੀਆਂ। ਉਸ ਮਹਾਨ Kabaddi ਖਿਡਾਰੀ ਲੋਪੋ ਵਾਲੇ ਗੱਗੀ ਨੂੰ ਵੀ ਯਾਦ ਕਰਦੇ ਆ, ਜਿਹਦੀ ਯਾਦ ਦੇ ਵਿੱਚ ਬਣੀ ਹੋਈ ਟੀਮ ਸੰਦੀਪ ਨੰਗਲੇ। ਮਾਨ ਸਨਮਾਨ ਗਾਜੀਪੁਰ ਦੇ ਜਤਿੰਦਰ ਲੱਖੇ ਦਾ ਤੇ ਬਲੇਰ ਖਾਨਪੁਰੀਏ ਬੋਲੇ ਦਾ ਸਪੈਸ਼ਲ ਧੰਨਵਾਦ।